ਤੁਹਾਡਾ ਜੀ ਆਇਆਂ ਨੂੰ ਤੁਹਾਡਾ ਧੰਨਵਾਦ ਵੀ ਔਰ ਮੇਰੇ ਨਾਲ ਇਸ ਪ੍ਰੈਸ ਕਾਨਫਰੈਂਸ ਸਾਡੇ ਸੀਨੀਅਰ ਲੀਡਰ ਜਿਹੜੇ ਜਲੰਧਰ ਦੇ ਇੰਪਰੂਵਮੈਂਟ ٹرسٹ ਦੇ ਚੇਅਰਮੈਨ ਹੈ ਜਗਤਾਰ ਸਿੰਘ ਸਿੰਘੇੜਾ ਜੀ ਔਰ ਸਾਡੇ ਜ਼ਿਲ੍ਹਾ ਸੈਕਟਰੀ ਗੁਰਿੰਦਰ ਸਿੰਘ ਜੀ ਵੀ ਬੈਠੇ ਆ ਮੇਰੇ ਨਾਲ ਪੱਤਰਕਾਰ ਵੀਰੋ ਜਲੰਧਰ ਦੀ ਬਾਈ ਇਲੈਕਸ਼ਨ ਚ ਜਿਸ ਦਿਨ ਦੀ ਸ਼ੁਰੂ ਹੋਈ ਹੈ ਕੈਂਪੇਨ ਹਰ ਰੋਜ ਭਾਜਪੀ ਔਰ ਕਾਂਗਰਸ ਦੇ ਜਿਹੜੇ ਕੈਂਡੀਡੇਟ ਹੈ ਖਾਸ ਕਰ ਭਾਜਪਾ ਦਾ ਜਿਹੜਾ ਕੈਂਡੀਡੇਟ ਹੈ ਹਰ ਰੋਜ ਉਹਦੇ ਨਵੇਂ-ਨਵੇਂ ਕਾਰਨਾਮੇ ਜਿਹੜੇ ਆ ਉਹ ਸਾਹਮਣੇ ਆ ਰਹੇ ਆ ਔਰ ਕਾਰਨਾਮੇ ਵੀ ਕਾਰਨਾਮੇ ਵੀ ਐਸੇ ਆ ਕੋਈ ਕਹਿੰਦਾ ਜੀ ਮੇਰੇ ਨਾਲ ਠੱਗੀ ਮਾਰੀ ਹੈ ਕੋਈ ਕਹਿੰਦਾ ਜੀ ਸੱਟਾ ਚਲਾਇਆ ਹੈ ਕੋਈ ਕਹਿੰਦਾ ਜੀ ਫਰਾਡ ਕੀਤਾ ਹੈ ਕੋਈ ਕਹਿੰਦਾ ਜੀ ਐਕਸਟੋਰਸ਼ਨ ਮੰਗੀ ਜਾਂਦੀ ਹੈ ਔਰ ਅੱਜ ਵੀ ਜਿਹੜਾ ਮੈਂ ਮਸਲਾ ਤੁਹਾਡੇ ਨੂੰ ਲੈ ਕੇ ਰੂਬਰੂ ਹੋਇਆ ਉਹਦੇ 'ਚ ਵੀ ਜਲੰਧਰ ਦੇ ਬੜੇ ਇੱਕ ਬੜੇ ਇੱਜ਼ਤਦਾਰ ਪਰਿਵਾਰ ਜਿਹੜਾ ਜਿਨ੍ਹਾਂ ਦਾ ਬੇਟਾ ਜਿਹੜਾ ਸੰਦੀਪ ਕੁਮਾਰ ਆਸਟ੍ਰੇਲੀਆ 'ਚ ਰਹਿੰਦਾ ਹੈ ਕਸ਼ਮੀਰ ਦੇ ਪਹਿਲਾਂ ਉਹਨਾਂ ਦਾ ਇੱਕ ਪਰਿਵਾਰਿਕ ਡਿਸਪਿਊਟ ਸੀ ਜਿਹੜਾ ਮਸਲਾ ਵੱਧਦਾ ਵੱਧਦਾ ਜਿਹੜਾ ਪੁਲਿਸ ਤੱਕ ਚਲੇ ਗਿਆ ਇਨ ਬਿਟਵੀਨ ਜਲੰਧਰ ਤੋਂ ਉਸ ਟਾਈਮ ਜਿਹੜੇ ਵਿਧਾਇਕ ਸੀ ਸ਼ੀਤਲੰਗੁਰਾਲ ਜੀ ਜਿਹੜੇ ਭਾਜਪਾ ਦੇ ਕੈਂਡੀਡੇਟ ਹੈ ਉਹਨਾਂ ਤੱਕ ਪਹੁੰਚ ਗਿਆ ਤੇ ਉਹਨਾਂ ਨੇ ਸੰਦੀਪ ਕੁਮਾਰ ਉਹਨਾਂ ਨੂੰ ਕਿਹਾ ਜੀ ਅਸੀਂ ਤੁਹਾਡਾ ਸਮਝੌਤਾ ਕਰਾ ਦਿੰਨੇ ਆ ਪਰ ਪੈਸੇ ਲੱਗਣਗੇ। ਉਹ ਸੰਦੀਪ ਕੁਮਾਰ ਜੀ ਕੋ ਜਿਹੜਾ ਆਸਟ੍ਰੇਲੀਆ ਦਾ ਰਹਿਣ ਵਾਲਾ ਹੈ ਜਿਹਦਾ ਪਰਿਵਾਰ ਇੱਥੇ ਰਹਿੰਦਾ ਹੈ। ਉਹਦੇ ਕੋਲ 5,20,000 ਰੁਪਈਆ ਇਸ ਕਰਕੇ ਕਿ ਪੁਲਿਸ ਸਟੇਸ਼ਨ 'ਚ ਮੈਂ ਤੁਹਾਡਾ ਸਮਝੌਤਾ ਕਰਾ ਦੂੰਗਾ। 5,20,000 ਰੁਪਏ ਦਾ ਅਮਾਉਂਟ ਸ਼ੀਤਲ ਅੰਗਰਾਲ ਦੇ ਭਰਾ ਰਾਜਨੰਗਰਾਲ ਉਹਦਾ ਬਿਆਫ ਆਫ ਸ਼ੀਤਲੰਗਰਾਲ ਲੈ ਲਿਆ ਔਰ ਗੱਲ ਇੱਥੇ ਨਹੀਂ ਖਤਮ ਹੋਈ ਉਹਨਾਂ ਨੂੰ ਕਿਹਾ ਗਿਆ ਵੀ 2 ਲੱਖ ਰੁਪਈਆ ਹੋਰ ਚਾਹੀਦਾ ਫਿਰ ਮੈਟਰ ਜਿਹੜਾ ਆ ਪੂਰੀ ਤਰ੍ਹਾਂ ਖਤਮ ਹੋਊਗਾ 5 ਲੱਖ 20 ਹਜ਼ਾਰ ਰੁਪਏ ਦਾ ਉਹਨਾਂ ਕੋਲ ਰਿਕਾਰਡ ਦੀ ਹੈ ਸੰਦੀਪ ਕੁਮਾਰ ਜੀ ਕੋਲ ਉਹਨਾਂ ਕੋਲ ਇਹਨਾਂ ਦੀਆਂ ਰਿਕਾਰਡਿੰਗਸ ਵੀ ਹੈ ਜੀਦੇ ਚ ਮੰਗ ਕਰ ਰਿਹਾ ਇਹਨਾਂ ਦਾ ਭਰਾ ਰਾਜਨ ਅੰਗਰਾਲ ਸੀਤਲ ਅੰਗਰਾਲ ਦਾ ਭਰਾ ਜਿਹੜਾ ਕਿਉਂਕਿ ਕੰਮ ਇਹਨਾਂ ਨੇ ਵੰਡੇ ਹੋਏ ਕੰਮ ਇਹਨਾਂ ਨੇ ਇਸ ਤਰ੍ਹਾਂ ਵੰਡੇ ਸੀ ਜਿਹੜਾ ਕਾਰੋਬਾਰ ਹੈ ਪੈਸੇ ਦਾ ਸਾਰਾ ਲੈਣਾ ਦੇਣਾ ਦੇਖਾ ਜੋਖਾ ਉਹ ਰਾਜਨ ਅੰਗਰਾਲ ਰੱਖੂਗਾ ਰਾਜਨੀਤਿਕ ਤਾਕਤ ਜਿਹੜੀ ਆ ਉਹ ਸ਼ੀਤਲ ਅੰਗਰਾਲ ਜਿਹੜਾ ਭਾਜਪਾ ਦਾ ਵਿਧਾਇਕ ਵਾਸਤੇ ਇਲੈਕਸ਼ਨ ਕੰਟੈਸਟ ਕਰ ਰਿਹਾ ਜਲੰਧਰ ਵਸਤੌਰ ਔਰ ਇਹਦੇ ਵਿੱਚ ਇਹਨਾਂ ਦੀ ਇੱਕ ਕੜੀ ਹੋਰ ਸੀ आयुब खान ਉਹਨਾਂ ਦਾ ਰਾਈਟ ਹੈਂਡ ਮੰਨਿਆ ਜਾਂਦਾ ਹੈ। आयुब खान ਪੁਲਿਸ ਸਟੇਸ਼ਨ ਲੈ ਕੇ ਗਿਆ ਮਿਸਟਰ ਸੰਦੀਪ ਕੁਮਾਰ ਜਿਨ੍ਹਾਂ ਦੀ ਕੰਪਲੇਂਟ ਦੇ ਬਿਹਾਫ ਤੇ ਅੱਜ ਮੈਂ ਤੁਹਾਡੇ ਨਾਲ ਰੂਬਰੂ ਹੋਇਆ। आयुब खान ਰਾਜਨਗਰਾਲ ਨੇ ਕਿਹਾ ਵੀ आयुब खान ਜਿਹੜਾ ਆ ਇਰਤੇ ਅੱਖਾਂ ਮੀਚ ਕੇ ਤੁਸੀਂ ਭਰੋਸਾ ਕਰੋ ਮੇਰਾ ਬੰਦਾ ਹੈ ਥਾਣੇ 'ਚ ਵੀ ਤੁਹਾਡੇ ਨਾਲ ਜਾਊਗਾ ਇੰਨੇ ਪੈਸੇ ਨੂੰ ਫੜਾ ਦਿਓ ਜੋ ਜਿਸ ਤਰ੍ਹਾਂ ਦੀ ਰਿਕਾਰਡਿੰਗ ਸਾਰੀ ਹੋਈ ਆ ਅੱਡ ਅੱਡ ਕਿਸ਼ਤਾਂ ਚ ਪੈਸੇ ਲਏ ਗਏ ਫਿਰ ਉਹਨਾਂ ਨੂੰ ਅੱਜ ਤੋਂ ਤਕਰੀਬਨ 1.5-2 ਮਹੀਨੇ ਪਹਿਲਾਂ ਕਹਿ ਦਿੱਤਾ ਗਿਆ ਕਿ ਤੁਹਾਡਾ ਮੈਟਰ ਜਿਹੜਾ ਆ ਉਹ ਸੌਟ ਆਊਟ ਹੋ ਗਿਆ ਕਿ ਤੁਸੀਂ ਬੇਫਿਕਰ ਰਹੋ ਲੇਕਿਨ ਇਨ ਬਿਟਵੀਨ ਉਹਨਾਂ ਨੂੰ ਫਿਰ ਪੁਲਿਸ ਸਟੇਸ਼ਨ ਤੋਂ ਕਾਲ ਆਉਂਦੀ ਆ ਸੰਦੀਪ ਕੁਮਾਰ ਨੂੰ ਵੀ ਤੁਹਾਡਾ ਮੈਟਰ ਹੈ ਤੁਹਾਡੀ ਪੇਸ਼ੀ ਹੈ ਤੁਸੀਂ ਆ ਕੇ ਜਾਓ ਜਦੋਂ ਸੰਦੀਪ ਕੁਮਾਰ ਰਾਜਨੰਗਰਾਲ ਨਾਲ ਸੰਪਰਕ ਕਰਦਾ ਹੈ ਥਰੂ ਈਯੂਬ ਈਯੂਬ ਖਾਨ ਤੇ ਉਹਨੂੰ ਕਿਹਾ ਜਾਂਦਾ ਜੀ ਉਹ 5 ਲੱਖ 20 ਹਜ਼ਾਰ ਜਿੱਤੇ ਗੱਲ ਬਣੀ ਨਹੀਂ ਰੁਪਈਆ 2 ਲੱਖ ਹੋਰ ਲੱਗੂਗਾ ਫਿਰ ਤੁਹਾਡਾ ਮੈਟਰ ਸ਼ਾਰਟ ਆ ਸੌਟ ਆਊਟ ਜਿਹੜਾ ਖਤਮ ਹੋ ਜਾਊਗਾ। ਔਰ ਇਸੇ ਦੌਰਾਨ ਜਿਹੜਾ ਸੰਦੀਪ ਕੁਮਾਰ ਤੇ ਦੂਜੀ ਪਾਰਟੀ ਦਾ ਡਿਸਪਿਊਟ ਸੀ ਆਪਸ ਉਹਨਾਂ ਨੇ ਇੱਕ ਸਮਝੌਤੇ ਦੀ ਪ੍ਰਕਿਰਿਆ ਰਿਸ਼ਤੇਦਾਰੀ ਦੇ ਥਰੂ ਚਲਾਈ ਉਹਨਾਂ ਦਾ ਆਪਸ ਸਮਝੌਤਾ ਹੋਣ ਜਾ ਰਿਹਾ ਸੀ ਇਨ ਬਿਟਵੀਨ ਰਾਜ ਲੰਗਰਾਲ ਨੇ ਫੇਰ ਇੰਟਰਵੈਨ ਕੀਤਾ ਕਿ ਸਾਡੇ ਤੋਂ ਬਾਰ ਬਾਰ ਅਸੀਂ ਸਮਝੌਤਾ ਨਹੀਂ ਹੋਣ ਦਵਾਂਗੇ ਸਾਡਾ ਏਰੀਆ ਹੈ ਪੁਲਿਸ ਸਾਡੇ ਹਿਸਾਬ ਨਾਲ ਕੰਮ ਕਰੂਗੀ ਔਰ ਤੁਹਾਨੂੰ ਲੈਣ ਦੇ ਦੇਣੇ ਪੈ ਜਾਣਗੇ ਜੇ ਸਮਝੌਤਾ ਕਰ ਲਿਆ ਤੇ ਥ੍ਰੈਟ ਵੀ ਕੀਤਾ ਐਕਸਟਰਸ਼ਨ ਐਂਡ ਥ੍ਰੈਟ ਔਰ ਉਹਨਾਂ ਤੋਂ 5 ਲੱਖ 20 ਹਜ਼ਾਰ ਲੈਣ ਦੇ ਬਾਵਜੂਦ 2 ਲੱਖ ਰੁਪਏ ਦੀ ਹੋਰ ਮੰਗ ਕੀਤੀ ਤੁਹਾਡੇ ਸਾਰੇ ਸਤਕਾਰਯੋਗ ਤੁਸੀਂ ਜਲੰਧਰ ਦਾ ਮੀਰੀਏ ਦੇ ਬੈਠੇ ਹੋ ਸਾਥੀ ਤੁਹਾਡੇ ਰਾਹੀਂ ਜਲੰਧਰ ਵੈਸਟ ਦੇ ਲੋਕਾਂ ਨੂੰ ਜਲੰਧਰ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਨਾ ਹੈ ਕਿ ਭਾਜਪਾ ਦਾ ਕੈਂਡੀਡੇਟ ਸ਼ੀਤਲ ਅੰਗੁਰਾਲ ਜਿਹੜਾ ਕੀ ਕਈ ਮਾਮਲਿਆਂ 'ਚ આરોપી ਆ ਉਹਦੇ ਚੈਕਟੋਰਸ਼ਨ ਦਾ ਇੱਕ ਨਵਾਂ ਮਾਮਲਾ ਜਿਹੜਾ ਅੱਜ ਤੋਂ ਬਾਅਦ ਜੁੜ ਰਿਹਾ ਹੈ ਔਰ ਇਹ ਮਾਮਲੇ ਦੀ ਤਹਿਕੀਕਾਤ ਵਾਸਤੇ ਆਲਰੇਡੀ ਪੰਜਾਬ ਸਰਕਾਰ ਵੱਲੋਂ ਇਨਸਕਸ਼ਨਾਂ ਜਾਰੀ ਹੋ ਗਈਆਂ ਪੂਰਾ ਮਾਮਲਾ ਇਨਵੈਸਟੀਗੇਟ ਕਰਕੇ ਸੰਦੀਪ ਕੁਮਾਰ ਦੇ ਪਰਿਵਾਰ ਨੂੰ ਨਿਆਂ ਦਿੱਤਾ ਜਾਊਗਾ ਔਰ ਸ਼ੀਤਲ ਅੰਗਰਾਲ ਦੇ ਖਿਲਾਫ ਔਰ ਰਾਜਨ ਅੰਗਰਾਲ ਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਆ ਉਹ ਪੰਜਾਬ ਪੁਲਿਸ ਕਰੂਗੀ ਇਹ ਅਸੀਂ ਉਹਨਾਂ ਨੂੰ ਸੰਦੀਪ ਕੁਮਾਰ ਦੀ ਪਰਿਵਾਰ ਨੂੰ ਜਿਹੜਾ ਆ ਇਸ ਗੱਲ ਦਾ ਆਸ਼ਵਾਸ਼ਣ ਦਿੱਤਾ ਹੈ ਕਿਉਂਕਿ ਇਸ ਟਾਈਮ ਉਹਨਾਂ ਦੀ ਫੈਮਲੀ ਵੀ ਆਸਟ੍ਰੇਲੀਆ ਗਈ ਉਹਦੇ ਪੇਰੈਂਟਸ ਵੀ ਗਏ ਹੋਏ ਆ ਔਰ ਸੰਦੀਪ ਕੁਮਾਰ ਤੇ ਆਲਰੇਡੀ ਮੈਂ ਤੁਹਾਨੂੰ ਦੱਸਿਆ ਉਹ ਰਹਿੰਦਾ ਹੀ ਆਸਟ੍ਰੇਲੀਆ ਗੱਲ ਇਹ ਜਿਹੜੇ ਇੱਜ਼ਤਦਾਰ ਪਰਿਵਾਰ ਹੈ ਜਿਹੜੇ ਇਮਾਨਦਾਰੀ ਨਾਲ ਕੰਮਕਾਰ ਕਰਨ ਵਾਲਿਓ ਉਹਨਾਂ ਨੂੰ ਹੁੰਦਾ ਵੀ ਅਸੀਂ ਕਿਉਂ ਇਸ ਕੰਮਾਂ ਚ ਪਈਏ ਇਸ ਪੁਲਿਸ ਵਾਲੇ ਮਸਲੇਾਂ ਤੇ ਹਰ ਬੰਦਾ ਡਰਦਾ ਵੀ ਆ ਥੋੜਾ ਝਿਜਕਦਾ ਵੀ ਆ ਲੇਕਿਨ ਛੀਤਲੰਗਰਾਲ ਵਰਗੇ ਲੋਕ ਜਿਹੜੇ ਆਪਣੇ ਆਪ ਨੂੰ ਜੰਦਰ ਵੈਸ਼ਤਾ ਲੀਡਰ ਅਖਵਾਉਂਦੇ ਆ ਜਾਂ ਐਮਐਲਏ ਬਣਨਾ ਚਾਹੁੰਦੇ ਇਹਨਾਂ ਲੋਕਾਂ ਦਾ ਅਸਲੀ ਕਿਰਦਾਰ ਜਿਹੜਾ ਆ ਉਹ ਤੁਹਾਡੇ ਰਾਹੀਂ ਜਲੰਧਰ ਔਰ ਜਲੰਧਰ ਵਸਦੇ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਨੇ ਆ ਖਬਰਦਾਰ ਰਹੋ ਇਹੋ ਜਿਹੇ ਲੋਕਾਂ ਤੋਂ ਖਬਰਦਾਰ ਇਹੋ ਜਿਹੇ ਇੱਕ ਪਾਸੇ ਭਗਤ ਪਰਿਵਾਰ ਜਿਨ੍ਹਾਂ ਦੇ ਫਾਦਰ ਸਾਹਿਬ ਨੇ ਵੀ ਤਾਂ ਉਮਰ ਇਮਾਨਦਾਰੀ ਨਾਲ ਜ਼ਿੰਮੇਵਾਰੀ ਨਾਲ ਜਵਾਬਦੇਹੀ ਨਾਲ ਤਨਦੇਹੀ ਨਾਲ ਜਲੰਧਰ ਦੇ ਲੋਕਾਂ ਦੀ ਸੇਵਾ ਕੀਤੀ ਵਜ਼ੀਰ ਵੀ ਰਹੇ ਉਹਨਾਂ ਤੇ ਦਾਗ ਨਹੀਂ ਹੈ ਕਿਸੇ ਤਰ੍ਹਾਂ ਦਾ આરોਪ ਅਲਿਗੇਸ਼ਨ ਨਹੀਂ ਹੈ ਤੇ ਉਹਨਾਂ ਦੇ بیٹے ਮਹਿੰਦਰ ਭਗਤ ਜਿਹੜੇ ਆਵਾ ਦੀ ਪਾਰਟੀ ਦੇ ਕੈਂਡੀਡੇਟ ਹੈ ਉਹ ਵੀ ਆਪਣੇ ਪਿਓ ਵਾਂਗੂ ਫਾਦਰ ਸਾਹਿਬ ਵਾਂਗੂ ਆਪਣੇ ਪਿਤਾ ਜੀ ਦੇ ਕਦਮਾਂ ਤੇ ਚੱਲਦੇ ਹੋਏ ਇਮਾਨਦਾਰੀ ਨਾਲ ਰਾਜਨੀਤੀ ਕਰ ਰਿਹਾ ਔਰ ਜਲੰਧਰ ਦੇ ਲੋਕਾਂ ਦੀ ਜਲੰਧਰ ਵੈਸਟ ਦੇ ਲੋਕਾਂ ਦੀ ਸੇਵਾ ਕਰ ਰਿਹਾ ਫੈਸਲਾ ਜਲੰਧਰ ਵੈਸਟ ਵਾਲਿਓ ਤੁਸੀਂ ਲੈਣਾ ਹੈ ਤੁਹਾਡੇ ਅੱਗੇ ਮੇਰੀ ਬੇਨਤੀ ਤੁਹਾਡੇ ਚਰਨਾਂ 'ਚ ਸਾਡੀ ਬੇਨਤੀ ਹੈ ਇੱਕ ਪਾਸੇ ਐਕਸਟਰਸ਼ਨ ਮੰਗਣ ਵਾਲੇ ਛੱਟੇ ਦੜੇ ਕਮਿਸ਼ਨ ਥੱਗੀ ਫਰਾਡ तमाम આરોਪ ਲੱਗਣ ਵਾਲਾ ਬੀਜੇਪੀ ਦਾ ਕੈਂਡੀਡੇਟ ਸ਼ੀਤਲ ਅੰਗਰਾਲ ਹੈ ਤੇ ਦੂਜੇ ਪਾਸੇ ਸਾਡੇ ਜਿਹੜੇ ਭਗਤ ਪਰਿਵਾਰ ਦੇ ਮਹਿੰਦਰ ਭਗਤ ਜੀ ਇਮਾਨਦਾਰ ਜ਼ਿੰਮੇਵਾਰ ਸਾਫ਼ ਸੁਥਰਾ ਕਿਰਦਾਰ ਜਿਨ੍ਹਾਂ ਦਾ ਸਿਰਫ ਔਰ ਸਿਰਫ ਸੇਵਾ ਦੀ ਭਾਵਨਾ ਨਾਲ ਰਾਜਨੀਤੀ ਕਰ ਰਿਹਾ ਉਹ ਇਲੈਕਸ਼ਨ ਲੜ ਰਿਹਾ ਤੇ ਫੈਸਲਾ ਜਲੰਧਰ ਵੈਸ ਤੇ ਲੋਕਾਂ ਨੇ ਕਰਨਾ ਹੈ ਕਾਂਗਰਸ ਵਾਲੇ ਵੀ ਜਿਹੜੇ ਕੈਂਡੀਡੇਟ ਨੇ ਉਹਨਾਂ ਦੇ ਜਿਹੜੇ ਬਤੌਰ ਡਿਪਟੀ ਮੀਅਰ ਰਹਿੰਦੇ ਹੋਏ ਚੋ ਗੁਲ ਖਲਾਏ ਆ ਉਹ ਵੀ ਪਿਛਲੇ ਦਿਨਾਂ 'ਚ ਸਾਡੇ ਅਰਜੋਤ ਬੈਂਜ ਜੀ ਵੱਲੋਂ ਤੁਹਾਡੇ ਸਾਹਮਣੇ ਰੱਖਿਆ ਸੀ ਬੇਰਵਾ ਸੋ ਅੱਜ ਦਾ ਪ੍ਰੈਸ ਕਾਨਫਰੰਸ ਦਾ ਮਕਸਦ ਵੀ ਇਹ ਸੀ ਕਿ ਸ਼ੀਤਲ ਅੰਗਰਾਲ ਤੇ ਇੱਕ ਨਵਾਂ ਦੋਸ਼ ਜਿਹੜਾ ਅੱਜ ਦੀ ਕੰਪਲੇਨ ਸਾਡੇ ਕੋਲ ਆਈ ਆ ਸੰਦੀਪ ਮਿਸਟਰ ਸੰਦੀਪ ਸਮਾਰ ਜਿਹੜੇ ਹੁਣ ਆਸਟ੍ਰੇਲੀਆ 'ਚ ਹੈ ਸਾਰਾ ਪਰਿਵਾਰ ਵੀ ਔਰ ਉਹਨਾਂ ਨੂੰ ਐਕਸਟਰਸ਼ਨ ਮਨੀ ਲਈ ਗਈ ਮੰਗੀ ਹੀ ਨਹੀਂ ਗਈ 5 ਲੱਖ 20 ਹਜ਼ਾਰ ਰੁਪਏ ਦਾ ਰਿਕਾਰਡ ਹੈ 2 ਲੱਖ ਰੁਪਏ ਹੋਰ ਮੰਗਿਆ ਇਸ ਤਰ੍ਹਾਂ ਦੀ ਘਟੀਆਂ ਲੋਕਾਂ ਨੂੰ ਗਿਲੰਦਰ ਵੈਸਤੇ ਲੋਕੋ ਰਿਜੈਕਟ ਕਰਿਓ ਇਮਾਨਦਾਰ ਬੰਦੇ ਨੂੰ ਆਪਣੀ ਨੁਮਾਇੰਦਗੀ ਕਰਨ ਦਾ ਮੌਕਾ ਦਿਓ ਇੰਨੀਆਂ ਬੇਨਤੀਆਂ ਲੈ ਕੇ ਤੁਹਾਡੇ ਰੂਬਰੂ ਹੈ ਤੁਹਾਡਾ ਕੋਈ ਸਵਾਲ ਹੈ ਸਭ ਚਰਨਜੀਤ ਸਿੰਘ ਚੰਡੀ ਦਾ ਕਬਿਆਨ ਆਇਆ ਕਿੰਦਾ ਜਿਹੜੇ ਪਹਿਲਾਂ ਕੰਮ ਸ਼ੀਤਲ ਮਰਾਲ ਤੇ ਰਿਕੋ ਕਰਦੇ ਸੀ ਉਹਨੋਂ ਕੰਮ ਅਮਨ ਅਰੋੜਾ ਕਰਦੇ ਜੋ ਕਿ ਕੈਬਨਟ ਮੰਤਰੀ ਚਾਹੇ 30 ਫਿੱਟੇ ਦਾ ਕੰਮ ਕੋਈ ਨਿਸ਼ਾਨਾ ਕੰਮ ਦੇਖੋ ਚੰਨੀ ਸਾਹਿਬ ਨਾ ਸ਼ਾਇਦ ਮਾਨਸਿਕ ਸਥਿਤੀ ਆਪਣੀ ਗਵਾ ਬੈਠੇ ਕਿਉਂਕਿ ਜਿਹੜੇ ਹਾਲਾਤਾਂ ਚੋਂ ਗੁਜ਼ਰ ਰਿਹਾ ਔਰ ਆਪਣਾ ਇਲਾਕਾ ਉਹ ਪਹਿਲੀ ਛੱਡਿਆ ਸੀ ਇਸੇ ਕਰਕੇ ਸੋ ਇਸ ਕਰਕੇ ਉਹਨਾਂ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਸੀਰੀਅਸ ਵੈਸੇ ਵੀ ਪੰਜਾਬ ਦੇ ਲੋਕ ਉਹਨਾਂ ਨੂੰ ਲੈਣੋਂ ਹਟ ਗਏ ਆ ਤੇ ਉਹ ਤੇ ਪਤਾ ਨਹੀਂ ਕੀ ਕੀ ਕੱਲ ਨੂੰ ਉਹੀ ਨਾ ਕਹਿ ਦੇਣ ਵੀ ਮੈਂ ਪਹਿਲਾਂ ਜਿੱਦਾਂ ਨਹੀਂ ਕਹਿੰਦੇ ਮੈਂ ਕੀ ਬੈਂਡ ਚਲਾ ਲੈਣਾ ਰਿਕਸ਼ਾ ਚਲਾ ਲੈਣਾ ਉਹ ਕੱਲ ਨੂੰ ਉਹਨਾਂ ਨੇ ਇਹ ਵੀ ਕਹਿ ਲੈਣਾ ਮੈਂ ਛੱਟਾ ਵੀ ਚਲਾ ਲੈਣਾ ਸੋ ਉਹਨਾਂ ਨੂੰ ਬਹੁਤ ਜ਼ਿਆਦਾ ਸੀਰੀਅਸ ਲੈਣ ਦੀ ਲੋੜ ਹੈ ਸਰ ਸਾਹਿਬ ਅਸੀਂ ਇੱਕ ਸੁਨੇਹਾ ਦੇ ਆਂ ਕਿ ਜਿਹੜਾ ਤੁਸੀਂ ਸੰਦੀਪ ਪਾ ਜਿਹੜਾ ਤੁਹਾਨੂੰ ਕਹਿ ਰਿਹਾ